ਅੱਜ ਸ਼ੁਭਮ ਜੀ, ਬਲਾਕ ਪੱਧਰ ਦੀ ਮੀਟਿੰਗ ਰੱਖ- ਰੱਖੀ ਹੈਗੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅ, ਅੱਜ ਜੀ ਅਸੀਂ ਆਪਣੇ ਹਲਕੇ ਦੇ ਸਾਰੇ ਅਹੁਦੇਦਾਰ ਸਾਹਿਬਾਨ, ਬਲਾਕ ਕਾਂਗਰਸ ਦਿਹਾਤੀ ਦੀ ਟੀਮ ਔਰ ਹਰ ਪਿੰਡ ਚੋਂ ਮੋਹਤਬਰ ਸੱਜਣ ਕਾਂਗਰਸ ਪਾਰਟੀ ਦੇ ਟਕਸਾਲੀ ਆਗੂ ਸਾਹਿਬਾਨ ਬੁਲਾਏ ਹੈ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਬਿਗਲ ਵੱਜ ਚੁੱਕੇ ਹੈ। ਚੌਦਾਂ ਦਸੰਬਰ ਨੂੰ ਵੋਟਾਂ ਹੋਣੀਆਂ, ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਕਾਗਜ਼ ਭਰੇ ਜਾਣੇ ਹੈ। ਉਹਦੇ ਸੰਬੰਧ ਵਿੱਚ ਅਸੀਂ ਆਪਣੇ ਹਲਕੇ ਦੇ ਤਮਾਮ ਕਾਂਗਰਸ ਦੇ ਸਾਥੀ ਸਾਹਿਬਾਨ ਬੁਲਾਏ ਹੈ ਔਰ ਜ਼ੋਨਾਂ ਦੇ ਵਾਈਜ਼ ਅਸੀਂ ਬੁਲਾਏ ਹੈ, ਕਿਉਂਕਿ ਸਾਡੇ ਹਲਕੇ ਦੇ ਵਿੱਚ ਛੱਬੀ ਬਲਾਕ ਸੰਮਤੀਆਂ ਪੈਂਦੀਆਂ ਨੇ ਔਰ ਤਿੰਨ ਸਾਡੇ ਜ਼ਿਲ੍ਹਾ ਪ੍ਰੀਸ਼ਦ ਪੈਂਦੀਆਂ। ਉਹਦੇ ਸੰਬੰਧ ਵਿੱਚ ਅੱਜ ਅਸੀਂ ਮੀਟਿੰਗ ਰੱਖੀ ਹੈ। ਸਾਡੇ ਦੋਵੇਂ ਬਲਾਕ ਪ੍ਰਧਾਨ, ਸਾਡੇ ਦਿਹਾਤੀ ਦੇ ਲਖਵੀਰ ਜੀ, ਸਾਡੇ ਸ਼ਹਿਰ ਦੇ ਬਲਾਕ ਪ੍ਰਧਾਨ ਸਤੀਸ਼ ਜੀ, ਇਹਨਾਂ ਦੋਨਾਂ ਦੀ ਅਗਵਾਈ ਦੇ ਹੇਠ ਅੱਜ ਅਸੀਂ ਮੀਟਿੰਗ ਰੱਖੀ ਹੈ ਤਾਂ ਕਿ ਅਸੀਂ ਉਹ ਵਿਅਕਤੀਆਂ ਦੀ ਚੋਣ ਕਰ ਸਕੀਏ ਜਿਹੜੇ ਵਿਅਕਤੀ ਹੱਕਦਾਰ ਨੇ ਬਲਾਕ ਸੰਮਤੀ ਲਈ, ਉਹ ਵਿਅਕਤੀਆਂ ਦੀ ਚੋਣ ਕਰ ਸਕੀਏ ਜਿਹੜੇ ਹੱਕਦਾਰ ਨੇ ਜ਼ਿਲ੍ਹਾ ਪ੍ਰੀਸ਼ਦ ਲਈ। ਨੌਜਵਾਨ ਹੋਣ, ਤਜਰਬੇਕਾਰ ਹੋਣ ਔਰ ਅਸਲੀ ਕਾਂਗਰਸ ਦੇ ਖੂਨ ਜਿਨ੍ਹਾਂ ਦੇ ਵਿੱਚ ਵਗਦਾ ਹੋਵੇ, ਇੱਦਾਂ ਦੇ ਨੌਜਵਾਨ ਵਿਅਕਤੀਆਂ ਨੂੰ ਜਾਂ ਇੱਦਾਂ ਦੇ ਤਜਰਬੇਕਾਰ ਵਿਅਕਤੀਆਂ ਨੂੰ ਅਸੀਂ ਉਮੀਦਵਾਰ ਉਤਾਰਾਂਗੇ। ਇਹਦਾ ਬਕਾਇਦਾ ਇੱਕ ਪੈਨਲ ਬਣੇਗਾ। ਉਹ ਕਾਂਗਰਸ ਪਾਰਟੀ ਦੇ ਇੱਕ ਆਬਜ਼ਰਵਰ ਸਾਡੇ ਉਰੇ ਲਾਏ ਗਏ ਨੇ ਅਸ਼ਵਨੀ ਜੀ, ਸਾਡੇ ਉਹ ਜ਼ਿਲ੍ਹੇ ਦੇ ਪ੍ਰਧਾਨ ਗਾਗਾ ਸਾਹਿਬ, ਸਾਡੇ ਮਾਨਯੋਗ ਲੀਡਰ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸੰਧੂ ਸਾਹਿਬ, ਸਾਡੇ ਕੈਪਟਨ ਸੰਦੀਪ ਸਿੰਘ ਸੰਧੂ ਜੀ ਜੋ ਸੰਗਠਨ ਦੇ ਇੰਚਾਰਜ ਨੇ, ਉਹ ਪੰਜ ਸੱਤ ਲੋਕਾਂ ਦੀ ਅਗਵਾਈ ਦੇ ਹੇਠ ਟੀਮ ਬਣੇਗੀ। ਪੈਨਲ ਜਦੋਂ ਜਾਵੇਗਾ, ਉੱਥੋਂ ਸਿਲੈਕਸ਼ਨ ਹੋ ਕੇ ਆਵੇਗੀ ਕਿਹੜਾ ਉਮੀਦਵਾਰ ਕਿੱਥੇ ਚੋਣ ਲੜੇਗਾ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਰੱਖੀ ਹੈ।
ਇਸ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਕਿੰਨੀ ਕੁ ਤਿਆਰੀ ਹੈ?
ਆ ਕਾਂਗਰਸ ਦੀ ਪੂਰੀ ਤਿਆਰੀ ਹੈ ਔਰ ਸਾਨੂੰ ਪੂਰਨ ਉਮੀਦ ਹੈ ਕਿ ਛੱਬੀ ਬਲਾਕ ਸੰਮਤੀਆਂ ਤੇ ਔਰ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਨੇ, ਕਾਂਗਰਸ ਪਾਰਟੀ ਪੂਰਾ ਤਗੜਾ ਪ੍ਰਦਰਸ਼ਨ ਕਰੇਗੀ ਔਰ ਧੂਰੀ ਦੇ ਵਿੱਚ ਇਹ ਚੋਣਾਂ ਦਾ ਨਤੀਜਾ ਦੋ ਹਜ਼ਾਰ ਸਤਾਈ ਦਾ ਨਤੀਜਾ ਤੈਅ ਕਰੇਗਾ ਜੀ।